ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ। ਸੰਗਤ ਜੀ, ਇਹ ਸਥਾਨ ਸ੍ਰੀ ਚਮਕੌਰ ਸਾਹਿਬ ਵਿਖੇ ਸਥਿਤ ਹੈ ਜੀ। ਸੰਗਤ ਜੀ, ਇਹ ਸਥਾਨ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ ਜੀ। ਸੰਗਤ ਜੀ, ਇਹ ਪਾਵਨ ਪਵਿੱਤਰ ਅਸਥਾਨ ਪਹਿਲਾਂ ਨਾਨਕਸ਼ਾਹੀ ਇੱਟਾਂ ਦੁਆਰਾ ਬਣਾਇਆ ਹੋਇਆ ਸੀ ਅਤੇ ਸੰਗਤ ਜੀ, ਜੋ ਕਿ ਉਸੇ ਪ੍ਰਾਚੀਨ ਕਿਲ੍ਹਾ ਨੁਮਾ ਹਵੇਲੀ ਦਾ ਹੀ ਇੱਕ ਅਹਿਮ ਬੁਰਜ ਸੀ, ਜੋ ਕਿ ਗੜ੍ਹੀ ਦੇ ਮੇਨ ਗੇਟ ਪ੍ਰਵੇਸ਼ ਦੁਆਰ ਉੱਤੇ ਸਥਿਤ ਸੀ। ਇਸ ਵਿੱਚ ਗੁਰੂ ਸਾਹਿਬ ਅਤੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਜੁਝਾਰ ਸਿੰਘ ਜੀ ਅਤੇ ਫੌਜਾਂ ਦੇ ਕਮਾਂਡਰ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਇਸ ਬੁਰਜ ਵਿੱਚ ਸੁਭਾਏਮਾਨ ਹੋਏ। ਦਸ ਲੱਖ ਮੁਗਲ ਸ਼ਾਹੀ ਫੌਜ ਨੇ ਗੜ੍ਹੀ ਨੂੰ ਘੇਰਾ ਪਾ ਲਿਆ। ਇਸੇ ਬੁਰਜ ਤੋਂ ਗੁਰੂ ਗੋਬਿੰਦ ਸਿੰਘ ਜੀ ਦੁਸ਼ਮਣ ਮੁਗਲ ਫੌਜਾਂ ਦਾ ਜਾਇਜ਼ਾ ਲੈ ਕੇ ਸੰਗਤ ਜੀ, ਉਸੇ ਅਨੁਸਾਰ ਜੰਗ ਦੀ ਪ੍ਰਕਿਰਿਆ ਨੂੰ ਸੋਧ ਦਿੰਦੇ ਰਹੇ। ਪੰਜ ਪੰਜ ਕਰਕੇ ਸ਼ਹੀਦੀ ਜਥੇ ਮੈਦਾਨੇ ਜੰਗ ਵਿੱਚ ਭੇਜੇ। ਇੱਕ ਇੱਕ ਸਿੰਘ ਲੱਖਾਂ ਤੇ ਭਾਰੂ ਪੈਂਦੇ ਅਤੇ ਸ਼ਹਾਦਤ ਦਾ ਜਾਮ ਪੀ ਜਾਂਦੇ। ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਥਾ, ਫਿਰ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਜਥਾ ਵਾਰੀ ਵਾਰੀ ਮੈਦਾਨੇ ਜੰਗ ਵਿੱਚ ਜੂਝਦੇ ਹੋਏ ਹਜ਼ਾਰਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ। ਸੰਗਤ ਜੀ, ਜਦੋਂ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਅਤੇ ਤਿੰਨ ਪਿਆਰੇ ਅਤੇ ਸਤਾਈ ਸਿੰਘ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ ਤਾਂ ਰਹਿੰਦੇ ਗਿਆਰਾਂ ਸਿੰਘਾਂ ਨੇ ਆਪਣੇ ਵਿੱਚੋਂ ਪੰਜ ਪਿਆਰੇ ਚੁਣ ਕੇ ਗੁਰਮਤਾ ਕਰਦੇ ਮਤਾ ਸੋਧ ਕੇ ਗੁਰੂ ਸਾਹਿਬ ਨੂੰ ਚਮਕੌਰ ਦੀ ਗੜ੍ਹੀ ਛੱਡਣ ਦਾ ਪੰਥ ਨੇ ਹੁਕਮ ਸੁਣਾ ਦਿੱਤਾ ਤਾਂ ਗੁਰੂ ਸਾਹਿਬ ਨੇ ਸਿੰਘਾਂ ਦੇ ਕਹਿਣ ਤੇ ਚਮਕੌਰ ਦੀ ਗੜ੍ਹੀ ਛੱਡਣ ਦਾ ਨਿਰਣਾ ਲਿਆ ਅਤੇ ਆਪਣੇ ਬਚਪਨ ਦੇ ਸਾਥੀ ਮਿੱਤਰ ਪਿਆਰੇ ਬਾਈ ਜੰਗਾਂ ਦੇ ਅਨੁਭਵੀ ਜੇਤੂ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਅਤੇ ਸ਼ਸਤਰ ਬਸਤਰ ਪਹਿਰਾਵਾ ਬਖਸ਼ ਕੇ ਇਸ ਬੁਰਜ ਵਿੱਚ ਬਿਠਾ ਕੇ ਹੁਕਮ ਕੀਤਾ ਕਿ ਆਖਰੀ ਦਮ ਤੱਕ ਲੜਦੇ ਰਹਿਣਾ, ਮੁਗਲਾਂ ਦੇ ਹੱਥ ਨਹੀਂ ਆਉਣਾ ਤਾਂ ਸ਼ਹਾਦਤ ਦਾ ਜਾਮ ਪ੍ਰਾਪਤ ਕਰਨਾ। ਅੱਠ ਪੋਹ ਦਰਮਿਆਨੀ ਰਾਤ ਗੁਰੂ ਸਾਹਿਬ ਅਤੇ ਤਿੰਨ ਸਿੰਘ ਦਇਆ ਸਿੰਘ, ਧਰਮ ਸਿੰਘ ਅਤੇ ਮਹਾਨ ਸਿੰਘ ਨੂੰ ਨਾਲ ਲੈ ਕੇ ਲਹਿੰਦੇ ਪਾਸੇ ਖਵਾਜਾ ਮਰਦੂਦ ਅਤੇ ਮੁਗਲ ਸੈਨਾ ਨੂੰ ਲਲਕਾਰਦੇ ਵੰਗਾਰਦੇ ਜੈਕਾਰੇ ਛੱਡਦੇ ਤਾੜੀ ਵਜਾ ਕੇ ਲਹਿੰਦੇ ਪਾਸੇ ਪਿੰਡ ਰਾਏਪੁਰ ਵੱਲ ਪਹੁੰਚੇ ਅਤੇ ਬੀਬੀ ਸ਼ਰਨ ਕੌਰ ਜੀ ਨੂੰ ਦਰਸ਼ਨ ਦੇ ਕੇ ਸਿੰਘਾਂ ਅਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੀ ਵੱਡੀ ਜ਼ਿੰਮੇਵਾਰੀ ਸੇਵਾ ਸੰਭਾਲ ਕੇ ਉਪਰੰਤ ਮਾਛੀਵਾੜੇ ਦੇ ਜੰਗਲਾਂ ਵੱਲ ਚਾਲੇ ਪਾ ਗਏ। ਤੇਈ ਦਸੰਬਰ ਸੰਨ ਸਤਾਰਾਂ ਸੌ ਚਾਰ ਨੌਂ ਪੋਹ ਨੂੰ ਬਾਬਾ ਜੀਵਨ ਸਿੰਘ ਜੀ ਨੇ ਇਸ ਬੁਰਜ ਦੇ ਵਿੱਚ ਜਿੱਤ ਦਾ ਝੰਡਾ ਕੇਸਰੀ ਨਿਸ਼ਾਨ ਝੁਲਾ ਕੇ ਫੈਸਲਾ ਕੁਨ ਜੰਗ ਲੜੀ। ਗੁਰੂ ਸਾਹਿਬ ਵੱਲੋਂ ਬਖਸ਼ੇ ਤੀਰ ਦੋ ਰਫਲਾਂ ਨਾਗਣੀ ਅਤੇ ਭਾਗਣੀ ਚਲਾਉਂਦੇ ਅਤੇ ਰਣਜੀਤ ਨਗਾਰਾ ਵਜਾਉਂਦੇ ਅੱਠ ਘੰਟੇ ਮੁਗਲਾਂ ਨੂੰ ਲੋਹੇ ਦੇ ਚਣੇ ਚਬਾਉਂਦਿਆਂ ਆਖਰੀ ਦਮ ਤੱਕ ਲੜੇ। ਉਦੋਂ ਤੱਕ ਗੁਰੂ ਸਾਹਿਬ ਜੀ ਸੁਰੱਖਿਅਤ ਮਾਛੀਵਾੜੇ ਦੇ ਜੰਗਲ ਵੱਲ ਪਹੁੰਚ ਚੁੱਕੇ ਸਨ। ਤਾਂ ਇਸ ਬੁਰਜ ਵਿੱਚ ਬਾਬਾ ਜੀਵਨ ਸਿੰਘ ਜੀ ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ ਦੇ ਮਹਾਂਵਾਕ ਪੂਰੇ ਕਰਦੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੇ ਸਭ ਤੋਂ ਅਖੀਰਲੇ ਧਰਮੀ ਯੋਧੇ ਸਨ। ਸੰਗਤ ਜੀ, ਇਤਿਹਾਸ ਬਹੁਤ ਲੰਮਾ ਹੈ, ਫੇਰ ਕਿਤੇ ਸਾਂਝ ਪਾਵਾਂਗੇ।